ਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰੈਜ਼ੀਡੈਂਟ ਕੇ ਕੇਯੂ ਝੂਟੂਨੀ ਇਹ ਜਿਹੜਾ ਮਸਲਾ ਅੱਜ ਹੋਇਆ ਬਹੁਤ ਹੀ ਜ਼ਿਆਦਾ ਇੰਦਨਜੋਗ ਜਿਹੜੀ ਘਟਨਾयां ਵਾਪਰੀ ਆ ਇੱਕ ਕੁਝ ਇੱਕ ਕਮਰਸ਼ੀਅਲ ਅਦਾਰੇ ਜਿਹੜੇ ਰੇਟ ਖੇਤ ਜਿਹੜੀ ਪਾਲਿਸੀ ਸਰਕਾਰ ਨੇ ਇੱਕ ਜ਼ਿਮੀਦਾਰਾਂ ਨੂੰ ਸਹੂਲਤ ਵਾਸਤੇ ਵਧਾਈ ਸੀ ਜਿਹੜੇ ਹਰ ਦੀ ਮਾਰ ਹੀ ਠਾਏ ਆ ਉਹਨਾਂ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ ਪਰ ਇੱਧਰ ਜਿਹੜੇ ਮਰਾੜੇ ਜਾਂ ਮਕੌੜੇ ਏਰੀਏ ਦੇ ਕੁਝ ਜਿਹੜੇ ਇਸ ਤਰ੍ਹਾਂ ਦੇ ਅੰਸਰ ਵੀ ਹੈਗੇ ਜਿਹੜੇ ਇਸ ਪਾਲਿਸੀ ਦਾ ਗਲਤ ਯੂਜ਼ ਕਰ ਰਹੇ ਆ ਇੱਥੇ ਕੁਝ ਕ੍ਰੈਸ਼ਰ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਪੁਰਾਣੇ ਮਾਈਨਿੰਗ ਮਾਫੀਆ ਦੇ ਲੋਕ ਨੇ ਜਿਹੜੇ ਦਰਿਆ ਤੋਂ ਪਾਰ ਜ਼ਿਮੀਦਾਰ ਨੂੰ ਕਿਸਾਨਾਂ ਨੂੰ ਆਉਣ ਵਾਸਤੇ ਦਰਿਆਵਾ ਤੋਂ ਕੋਈ ਰਸਤਾ ਨਹੀਂ ਹੈਗਾ ਆਰਜੀ ਪੋਲ ਮਰਾੜੇ ਦੇ ਵਿੱਚ ਪੱਤਨ ਦੇ ਉੱਪਰ ਮਕੌੜੇ ਪੱਤਨ ਦੇ ਉੱਪਰ ਵੀ ਲੱਗਦੇ ਸੀ ਪਰ ਉਹ ਜਿਹੜੇ ਆ ਰੇਣੀ ਸੀਜ਼ਨ ਜਦੋਂ ਖਤਮ ਹੋ ਜਾਂਦਾ ਦੁਬਾਰਾ ਬਹਾਲ ਕਰ ਦਿੱਤੇ ਜਾਂਦੇ ਸੀ ਤਕਰੀਬਨ ਅਕਤੂਬਰ ਮਹੀਨੇ ਦਾ ਰੇਣੀ ਸੀਜ਼ਨ ਖਤਮ ਹੋਇਆ ਕੋਰੇ ਨਵੰਬਰ ਮਹੀਨਾ ਖਤਮ ਹੋਣ ਤੇ ਆ ਚੁੱਕਿਆ ਅਜੇ ਤੱਕ ਉਹ ਪ੍ਰਸ਼ਾਸਨ ਨੇ ਪੂਰ ਬਹਾਲ ਨਹੀਂ ਕੀਤੇ ਪਰ ਜਿਹੜੇ ਕਮਰਸ਼ੀਅਲ ਆਪਣੇ ਫਾਇਦਿਆਂ ਵਾਸਤੇ ਕਾਰੋਬਾਰ ਕਰਦੇ ਨੇ ਰੇਤ ਦਾ ਇੱਕ ਵੱਡਾ ਮਾਫੀਆ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਲਈਆਂ ਜਿਹੜੀਆਂ ਤੇ ਰਿਆ ਦੇ ਆਰ ਪਾਰ ਆਉਣ ਜਾਣ ਵਾਸਤੇ ਲਾ ਦਿੱਤੀਆਂ ਨਹੀਂ ਪ੍ਰਸ਼ਾਸਨ ਦੇ ਕੋਲੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਕਿਹਨੇ ਕਿਹੜੇ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਆ ਜਿਹੜੀਆਂ ਲੀਆਂ ਲਾ ਕੇ ਤੇ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ ਉਸ ਨੂੰ ਰੋਕਿਆ ਗਿਆ ਹੁਣ ਜਿਹੜੀ ਬੀਤੀ ਰਾਤ ਘਟਨਾ ਵਾਪਰੀ ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਘਟਨਾ ਵਾਪਰ ਚੁਕੀਆਂ ਨੇ ਕਿ ਕੋਈ ਜਿਹੜੇ ਟ੍ਰੈਸ਼ਰਾਂ ਵਾਲੇ ਇੱਥੇ ਦਰਿਆ ਦੇ ਵਿੱਚੋਂ ਰਾਤ ਚੋਰੀਛਿਪੇ ਰੇਤ ਕੱਢਦੇ ਨੇ ਉਹ ਪਹਿਲਾਂ ਵੀ ਇੱਥੇ ਕਈ ਵਾਰ ਗੱਡੀਆਂ ਪਲਟੀਆਂ ਨੇ ਤੇ ਪ੍ਰਾਪਰਟੀਆਂ ਨੇ ਓਕਲਿਆ ਰ ਇੱਕ 2-4 ਦਿਨ ਪਹਿਲਾਂ ਹੀ ਇੱਕ ਓਕਲੈਂਡ ਜਿਹੜੀ ਦਰਿਆ ਦੇ ਵਿੱਚ ਡੁੱਬੀ ਸੀ ਪਰ ਹੁਣ ਸਭ ਤੋਂ ਵੱਡੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਇਨਸਾਨ ਦੀ ਜਿਹੜੀ ਆ ਜਾਣ ਆ ਉਹ ਚਲੀ ਗਈ ਐ ਇਸ ਦਰਿਆ ਦੇ ਵਿੱਚ ਡੁੱਬ ਕੇ ਔਰ ਡੁੱਬਣ ਦਾ ਕਾਰਨ ਕੀ ਹੋਇਆ ਕਿ ਰਾਤ ਦੇ ਹਨੇਰੇ ਦੇ ਵਿੱਚ ਇਸ ਲੀਹ ਦੇ ਉੱਪਰ ਇੱਕ ਟਰੈਕਟਰ ਆਪਣਾ ਜੋ ਪਰਿਵਾਰ ਪਾਲ ਕੇ ਇਹਨਾਂ ਦੇ ਸ਼ਾਇਦ ਡਰਾਈਵਰੀ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਸੀਗਾ ਉਹ ਰਾਤ ਦੇ ਹਨੇਰੇ ਦੇ ਵਿੱਚ ਵੀਰ ਤੋਂ ਕੰਮ ਕਰਵਾਇਆ ਜਾ ਰਿਹਾ ਸੀ ਤੇ ਜਿਹੜਾ ਆਰਜੀ ਰਸਤਾ ਬਣਾਇਆ ਇਹਨਾਂ ਕੁ ਰੈਸ਼ਰਾ ਵਾਲਿਆਂ ਨੇ ਜੋ ਹੋਰ ਜਿਹੜੇ ਇੱਥੇ ਕੁਝ ਆਪਣੇ ਨਿੱਜੀ ਫਾਇਦਿਆਂ ਵਾਸਤੇ ਰੇਤ ਨੂੰ ਡੰਪ ਕਰਾ ਉਹਨਾਂ ਨੇ ਉਸ ਡਰਾਈਵਰ ਨੂੰ ਰੱਖਿਆ ਤੇ ਟਰੈਕਟਰ ਜਿਹੜਾ ਆ ਉਹ ਰਸਤੇ ਤੋਂ ਭਟਕ ਗਿਆ ਦਰਿਆ ਦੇ ਵਿੱਚ ਜਾ ਡਿੱਗਾ ਤੇ ਟਰੈਕਟਰ ਤੇ ਇਹਨਾਂ ਨੇ ਹੁਣ ਬਾਹਰ ਕੱਢ ਲਿਆ ਮਸ਼ੀਨਾਂ ਦੇ ਪਰ ਅਜੇ ਤੱਕ ਕੋਈ ਇਨਸਾਨ ਦੀ ਲਾਸ਼ ਆ ਉਹ ਨਹੀਂ ਲੱਭੀ ਸਭ ਤੋਂ ਵੱਡਾ ਸਵਾਲ ਇਹ ਆ ਕਿ ਇਹ ਜਿਹੜਾ ਰਸਤਾ ਬਣਾਇਆ ਕਿੰਨੇ ਆ ਇਹ ਕਿੰਨਾ ਦੇ ਖੇਤਾਂ ਨੂੰ ਕਨੈਕਟ ਕਨੈਕਟ ਕਰਦਾ ਆ ਮੈਨੂੰ ਨਾਂ ਲਿਆ ਤਾਂ ਕੋਈ ਠਿਕਣੀ ਨਹੀਂ ਆ ਕਿਉਂਕਿ ਜਦੋਂ ਇਦਾਂ ਦੇ ਨਾਮ ਨਸ਼ਰ ਹੋਣਗੇ ਤੇ ਫਿਰ ਸਰਕਾਰਾਂ ਦੀ ਅੱਖਾਂ ਖੁੱਲਣ ਤੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਹ ਲੀ ਲਾਈ ਆ ਜਿਹੜੇ ਕਰੈਸ਼ਰ ਮਾਲਕ ਇਹਦੇ ਵਿੱਚ ਇਹਨੂੰ ਕੋਨੇ ਜਿਸ ਵੀ ਜ਼ਮੀਨ ਤੱਕ ਇਹ ਪਹੁੰਚਦੀ ਆ ਇਹਨਾਂ ਦੇ ਪਰ 302 ਦਾ ਜਿਹੜਾ ਇਰਾਦਾ ਕਤਲ ਦਾ ਜਿਹੜਾ ਆ ਉੱਚਾ ਦਰਜ ਹੋਣਾ ਚਾਹੀਦਾ ਤੇ ਪ੍ਰੋਟੈਸ਼ਨ ਦੇ ਉੱਪਰ ਵੀ ਮੈਂ ਕਹਾਂਗਾ ਆਪਣੇ ਸਿਆ ਬਾਜ ਜਾਂ ਵਿਚੋਂ ਦੀ ਲੰਘਣ ਵਾਸਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਆ ਸਾਨੂੰ ਇਸ ਮਸਲੇ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਕਿਉਂਕਿ ਸਭ ਤੋਂ ਵੱਡੀ ਗੱਲ ਆ ਲਗਭਗ ਉਸ ਦੀ ਮੌਤ ਹੋਇਆ ਨੂੰ ਤਰੀਬਨ 16 ਤੋਂ 17 ਘੰਟੇ ਹੋ ਚੁੱਕੇ ਆ ਪਰ ਅਜੇ ਨੂੰ ਦੱਸਿਆ ਵੀ ਨਾ ਗਿਆ ਹੋਵੇ ਸਾਡੀ ਪ੍ਰਸ਼ਾਸਨ ਕੋਈ ਕੋ ਪੀ ਲਿਆ ਨਾ ਕਿ ਉਸ ਦੀ ਡੈੱਡ ਬੋਡੀ ਨੂੰ ਲੱਭਣ ਵਾਸਤੇ ਕੋਈ ਕੁਸ਼ੀਸ਼ ਕੀਤੀ ਜਾ ਰਹੀ ਆ ਆਮ ਸਰਕਾਰ ਨੂੰ ਮੈਂ ਚਾਹੂੰਗਾ ਉਹਨਾਂ ਦੇ ਉੱਪਰ ਵੀ ਪਰਚੇ ਦਰਜ ਕੀਤੇ ਜੇ ਤਾਂ ਬੰਦੀ ਜਿਹੜੀ ਕਾਰਵਾਈ ਆ ਕੀਤੀ ਜਿਹੜਾ ਕਸ਼ਮੀਰ ਸਿੰਘ ਨਾਮ ਹੈ ਪੁਰਾਣੇ ਸ਼ਾਲਿਆਂ ਤੋਂ ਆਈ ਮੇਰਾ ਸਾਲਾ ਸੀਗਾ ਤੇ ਇਹਨਾਂ ਦੇ ਕੋਲ ਗਏ ਸਾਰੇ ਇਧਰ ਕਰਾਸਰ ਦੇ ਕੰਮ ਕਰਦੇ ਜੀਸੀਪੀ ਚਲਾਉਂਦੇ ਸੀਗੇ ਇਹ ਰਣਜੀਤ ਸਿੰਘ ਨਾਮ ਹੈ ਇਹਨਾਂ ਦਾ ਬਾਕੀ ਇਹ ਕਿੰਨਾ ਨੇ ਕਿਹਾ ਕਿ ਟਰੈਕਟਰ ਪਲਟ ਗਿਆ ਦਰਾਦ ਵਿੱਚ ਤੇ ਟਰਾਲੀ ਬਾਹਰ ਸੀਗੀ ਜਦੋਂ ਆ ਗਏ ਇਹਨਾਂ ਨੇ ਪੁੱਛਿਆ ਇਹ ਕਹਿੰਦੇ ਨਾ ਟਰਾਲੀ ਲੱਭਦੀ ਤੇ ਨਾ ਟਰੈਕਟਰ ਲੱਭਦਾ ਸੀ ਪਹਿਲਾਂ ਇਹਨਾਂ ਨੇ ਕਿਹਾ ਕਿ ਟਰੈਕਟਰ ਪਾਣੀ ਦੇ ਵਿੱਚ ਹੈ ਤੇ ਟਰਾਲੀ ਬਾਹਰ ਸੀਗੀ ਫਿਰ ਇਹ ਪਹਿਲਾਂ ਇਹਨਾਂ ਨੇ ਸਾਰੇ ਇਹ ਕਿਹਾ ਕਿ 7 ਵਜੇ ਤੋਂ ਬਾਅਦ ਸਾਡਾ ਕੋਈ ਵੀ ਜਾਣਾ ਕਿ ਇਥੋਂ ਕਰਾਸਰ ਤੋਂ ਕੋਈ ਮਸ਼ੀਨਰੀ ਨਹੀਂ ਨਿਕਲਦੀ ਆਗੀ ਫਿਰ ਇਹ 8:30 9 ਵਜੇ ਕਹਿੰਦੇ ਵੀ ਟਰੈਕਟਰ ਲੈ ਕੇ ਨਿਕਲ ਗਿਆ ਕੋਈ ਪੁੱਛ ਗਿਆ ਸੀ ਨਹੀਂ ਕਹਿੰਦੇ ਕਿਸ ਨੇ ਕੀਤੀ ਫਿਰ ਜੀ ਸੀ ਪੀ ਵਾਲਾ ਕਹਿੰਦੇ ਆਇਆ ਉਹਨੇ ਦੱਸਿਆ ਕਿ ਟਰੈਕਟਰ ਲੈ ਕੇ ਉਧਰ ਨੂੰ ਜਾ ਰਿਹਾ ਸਾਨੂੰ ਅੱਜ ਕੋਈ ਇਹਨਾਂ ਨੇ ਦੱਸਿਆ ਕੋਈ 10 ਕਿੰਨੇ 11 ਵਜੇ ਕੋਲ ਗਈ ਆ ਦਾ 8 ਵਜੇ ਦਾ ਦੱਸਦੇ ਆ ਜੀ 8 ਵਜੇ ਦਾ ਅਜੇ ਤੱਕ ਕੋਈ ਬੰਦੇ ਦਾ ਪਤਾ ਨਹੀਂ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਜੀ ਸੀ ਪੀ ਆਪਰੇਟਰ ਸੀ ਜੀ ਸੀ ਪੀ ਆਪਰੇਟਰ ਸੀ ਜੀ ਸੀ ਪੀ ਆਪਰੇਟਰ ਸੀ ਜੀ ਹਾਂ ਜੀ ਹਾਂ ਜੀ ਟਰੈਕਟਰ ਨਾਲ ਤਾਂ ਕੋਈ ਲਿੰਕ ਨਹੀਂ ਹੈਗਾ ਸਰੋਨਾ ਦਾ ਅਸੀਂ ਸਾਰੇ ਇਹ ਮੰਗ ਕਰਦੇ ਆ ਕਿ ਸਾਨੂੰ ਇਹਦਾ ਹਿਸਾਬ ਮਿਲੇ ਵੀ ਕੀ ਹਿਸਾਬ ਕਿਤਾਬ ਕੀ ਹੋਇਆ ਚੱਕਰ ਹੋਇਆ ਕੀ ਨਹੀਂ ਅਜੇ ਤੱਕ ਕੱਲ ਤੋਂ ਲੈ ਕੇ ਹੁਣ ਪੰਜ ਵਾ ਚੱਲਿਆ ਅਜੇ ਤੱਕ ਬੰਦਾ ਨਹੀਂ ਮਿਲਿਆ ਤੁਹਾਨੂੰ ਅਜੇ ਤੱਕ ਅਸੀਂ ਤੇ ਇਹ ਚਾਹੁੰਦੇ ਆ ਕਿ ਤੁਹਾਨੂੰ ਪਤਾ ਤਾਂ ਲੱਗੇ ਵੀ ਕੀ ਹਿਸਾਬ ਕਿਤਾਬ ਹੋਇਆ ਕਿ ਨਹੀਂ ਇੱਥੇ ਤੋਂ ਦੋ ਦੋ ਮਹੀਨੇ ਤੋਂ ਚਲਾ ਰਹੇ ਪਹਿਲਾਂ ਤਾਂ ਕਾਫੀ ਚਿਰ ਹੋ ਗਿਆ ਨਾ ਨੂੰ 10 15 ਸਾਲ ਹੋ ਗਏ ਡੀਸੀਪੀ ਚਲਾਉਂਦੇ ਆ ਇਹ ਮਾਖੋ ਵਾਲੇ ਜੀ